ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, Gurudwara Chhann Baba Kuma Mashki ਜੀ ਤੇ ਮਾਈ ਲక్ష్ਮੀ ਜੀ। ਸਾਧ ਸੰਗਤ ਜੀ, ਜਦੋਂ ਇਸ ਅਸਥਾਨ ਤੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਨਾਲੋਂ ਵਿਛੜ ਕੇ ਉਹਨਾਂ ਨੇ ਸੱਤ ਪੋਹ ਦੀ ਰਾਤ ਇਸ ਸਥਾਨ ਤੇ ਬਤੀਤ ਕੀਤੀ ਸੀ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਛੱਡਣਾ ਕੀਤਾ, ਪਿੱਛੋਂ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਨੇ ਧੋਖੇ ਦੇ ਨਾਲ ਖਾਧੀਆਂ ਹੋਈਆਂ ਕਸਮਾਂ ਤੋੜਦਿਆਂ ਹੋਇਆਂ ਹਮਲਾ ਕਰ ਦਿੱਤਾ ਤੇ ਗੁਰੂ ਪਾਤਸ਼ਾਹ ਜੀ ਬਹੀਰ ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚੀ, ਜਿਸ ਥਾਂ ਤੇ ਹੁਣ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ ਹੈ, ਅੱਗੇ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ। ਉਸ ਥਾਂ ਤੇ ਭਾਰੀ ਘਮਸਾਨ ਦਾ ਜੰਗ ਹੋਇਆ, ਜਿਸ ਦੇ ਵਿੱਚ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵਿਛੜਿਆ। ਗੁਰੂ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ ਪੜਾਅ ਦਰ ਪੜਾਅ ਵੱਡੇ ਸਾਹਿਬਜ਼ਾਦੇ ਅਤੇ ਚਾਲੀ ਸਿੰਘਾਂ ਸਮੇਤ ਰੋਪੜ ਗੁਰਦੁਆਰਾ ਭੱਠਾ ਸਾਹਿਬ ਤੋਂ ਹੁੰਦੇ ਹੋਏ ਬ੍ਰਾਹਮਣ ਮਾਜਰਾ, ਬੂਰ ਮਾਜਰਾ, ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਸੱਤ ਪੋਹ ਦੀ ਰਾਤ ਬਤੀਤ ਕਰਦੇ ਆ। ਪਰਿਵਾਰ ਦਾ ਦੂਜਾ ਹਿੱਸਾ ਧੰਨ ਧੰਨ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਖਾਲਸੇ ਦੀਆਂ ਮਾਤਾਵਾਂ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਬਾਬਤ ਆਪਾਂ ਸੁਣਦੇ ਆ ਕਿ ਉਹ ਸਰਸਾ ਨਦੀ ਪਾਰ ਕਰਕੇ ਦਿੱਲੀ ਵੱਲ ਚਲੇ ਗਏ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਖਜੂਰਲਾ ਵਾਲੇ, ਜਿਨ੍ਹਾਂ ਨੇ ਇਸ ਅਸਥਾਨ ਦੀ ਖੋਜ ਕੀਤੀ ਤੇ ਇਸ ਅਸਥਾਨ ਦੇ ਨਾਲ ਨਾਲ ਸਤਾਰਾਂ ਹੋਰ ਸਥਾਨਾਂ ਦੀ ਵੀ ਨਿਸ਼ਾਨਦੇਹੀ ਕੀਤੀ, ਇਤਿਹਾਸਕ ਥਾਵਾਂ, ਜਿਨ੍ਹਾਂ ਥਾਵਾਂ ਤੇ ਹੁਣ ਅੱਜ ਕੱਲ੍ਹ ਕਾਫੀ ਸਾਰੇ ਸਥਾਨ ਬਣ ਵੀ ਚੁੱਕੇ ਆ, ਸੰਗਤਾਂ ਦਰਸ਼ਨ ਕਰਦੀਆਂ, ਜਿਨ੍ਹਾਂ ਦੇ ਵਿੱਚੋਂ ਰੋਪੜ ਗੁਰਦੁਆਰਾ ਗੁਰੂ ਕੇ ਮਹਿਲ ਪੁਰਾਣੀ ਆਬਾਦੀ ਉੱਚਾ ਖੇੜਾ ਮਹੱਲਾ ਦੇ ਵਿੱਚ ਸੁਸ਼ੋਭਿਤ ਹੈ। ਉਹ ਦੋ ਪੁਰਾਤਨ ਕੋਠੜੀਆਂ ਹੂਬਹੂ ਉਸੇ ਤਰ੍ਹਾਂ ਉਹਨਾਂ ਦੀ ਪੁਰਾਤਨਤਾ ਸਾਂਭੀ ਗਈ, ਜਿੱਥੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਉਹਨਾਂ ਦੇ ਨਾਲ ਭਾਈ ਮਨੀ ਸਿੰਘ ਜੀ ਤੇ ਦੋ ਦਿੱਲੀ ਦੇ ਰਹਿਣ ਵਾਲੇ ਸਿੰਘ ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ ਅਰੋੜਾ ਤੇ ਦੋ ਸੇਵਾਦਾਰ ਬੀਬੀਆਂ, ਬੀਬੀ ਭਾਗੋ ਤੇ ਬੀਬੋ। ਇਹਨਾਂ ਸੱਤ ਜਣਿਆਂ ਨੇ ਰੋਪੜ ਸ਼ਹਿਰ ਦੇ ਉੱਚੇ ਖੇੜੇ ਮੁਹੱਲੇ ਦੇ ਵਿੱਚ ਪੁਰਾਣੀ ਆਬਾਦੀ ਦੇ ਵਿੱਚ ਜਿੱਥੇ ਉਹ ਸੱਤ ਪੋਹ ਦੀ ਰਾਤ ਬਤੀਤ ਕੀਤੀ ਸੀ, ਉਹ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਦੇ ਰੂਪ ਦੇ ਵਿੱਚ ਸੰਗਤਾਂ ਦਰਸ਼ਨ ਕਰਦੀਆਂ ਤੇ ਅਗਲੇ ਦਿਨ ਅੱਠ ਪੋਹ ਨੂੰ ਉਹਨਾਂ ਨੇ ਅਗਲੇ ਪੜਾਅ ਦਿੱਲੀ ਵੱਲ ਤੈਅ ਕੀਤੇ। ਤੇ ਪਰਿਵਾਰ ਦਾ ਤੀਜਾ ਹਿੱਸਾ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਜੋ ਕਿ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੋਂ ਸਰਸਾ ਨਦੀ ਪਾਰ ਨਹੀਂ ਸਨ ਕਰ ਸਕੇ, ਪਰਿਵਾਰ ਨਾਲੋਂ ਵਿਛੜ ਕੇ ਸਰਸਾ ਨਦੀ ਦੇ ਕੰਢੇ ਕੰਢੇ ਜੰਗਲੀ ਰਸਤੇ ਰਾਹੀਂ, ਪਗਡੰਡੀਆਂ ਰਾਹੀਂ ਇਸ ਅਸਥਾਨ ਤੇ ਪਹੁੰਚੇ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇੱਥੇ ਅੱਗੇ ਸਤਲੁਜ ਦਰਿਆ ਆ ਗਿਆ, ਜਿਸ ਦੇ ਵਿੱਚ ਪੈ ਕੇ ਸਰਸਾ ਨਦੀ ਖਤਮ ਹੋ ਜਾਂਦੀ ਆ ਤੇ ਸਤਲੁਜ ਦੇ ਦਰਿਆ ਦੇ ਨਾਲ ਹੀ ਵਹਿੰਦੀ ਆ।
ਤੇ ਇਹ ਪੁਰਾਤਨ ਪੱਤਣ ਹੈ, ਜਿਸ ਪੱਤਣ ਤੇ ਬਾਬਾ ਕੁੰਮਾ ਮਾਸ਼ਕੀ, ਜੋ ਕਿ ਬੇੜੀ ਦੇ ਮਲਾਹ ਸੀ, ਸਤਲੁਜ ਦਰਿਆ ਦੇ ਵਿੱਚ ਬੇੜੀ ਚਲਾਉਂਦੇ ਤੇ ਆਏ ਗਏ ਰਾਹਗੀਰਾਂ ਨੂੰ ਪਾਰ ਕਰਦੇ ਸਨ। ਸੋ ਇਸ ਅਸਥਾਨ ਤੇ ਉਹ ਝੌਂਪੜੀ ਛੰਨ ਬਣਾ ਕੇ ਰਹਿੰਦੇ ਸੀ, ਜਿਸ ਝੌਂਪੜੀ ਛੰਨ ਦੇ ਵਿੱਚ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਉਹ ਸੱਤ ਪੋਹ ਦੀ ਰਾਤ ਬਤੀਤ ਕੀਤੀ। ਸੋ ਬਾਬਾ ਕੁੰਮਾ ਮਾਸ਼ਕੀ ਜੀ ਜੋ ਕਿ ਸ਼ਰਧਾ ਭਾਵਨਾ ਵਾਲੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਹਨ, ਪਰਿਵਾਰ ਨਾਲੋਂ ਵਿਛੜ ਕੇ ਇਸ ਥਾਂ ਤੇ ਪਹੁੰਚੇ ਹਨ, ਉਹਨਾਂ ਨੂੰ ਆਪਣੀ ਝੌਂਪੜੀ ਦੇ ਵਿੱਚ ਨਿਵਾਸ ਕਰਾ ਕੇ, ਬਿਠਾ ਕੇ ਸ਼ਰਧਾ ਦੇ ਨਾਲ ਨਮਸਕਾਰ ਕੀਤੀ ਤੇ ਆਪਣੇ ਪਿੰਡ ਅਵਾਨਕੋਟ ਤੋਂ ਜਾ ਕੇ ਉੱਥੋਂ ਦੀ ਰਹਿਣ ਵਾਲੀ ਮਾਈ ਲక్ష్ਮੀ, ਜੋ ਕਿ ਬ੍ਰਾਹਮਣ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਮਾਤਾ ਉਹਨਾਂ ਦੇ ਪਿੰਡ ਦੀ ਰਹਿਣ ਵਾਲੀ ਸੀ, ਸ਼ਰਧਾ ਭਾਵਨਾ ਵਾਲੀ ਸੀ, ਤੇ ਉਹਨਾਂ ਦੇ ਕੋਲ ਜਾ ਬੇਨਤੀ ਕੀਤੀ ਕਿ ਮਾਤਾ ਜੀ, ਗੁਰੂ ਕੇ ਲੰਗਰ ਤਿਆਰ ਕਰੋ, ਮੇਰੀ ਝੌਂਪੜੀ ਦੇ ਵਿੱਚ ਪੱਤਣ ਵਾਲੇ ਸਥਾਨ ਤੇ ਗੁਰੂ ਸਾਹਿਬ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਪਹੁੰਚੇ ਹੋਏ ਹਨ। ਸੱਤ ਪੋਹ ਸ਼ਾਮ ਨੂੰ ਆਪਣੇ ਪਿੰਡ ਅਵਾਨਕੋਟ ਤੋਂ ਜਾ ਕੇ ਮਾਈ ਲక్ష్ਮੀ ਜੀ ਕੋਲੋਂ ਲੰਗਰ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਏ, ਸੇਵਾ ਕੀਤੀ। ਸੱਤ ਪੋਹ ਦੀ ਰਾਤ ਇਸ ਸਥਾਨ ਤੇ ਜੰਗਲ ਦੇ ਵਿੱਚ ਸਤਲੁਜ ਦਰਿਆ ਦੇ ਕਿਨਾਰੇ ਬਤੀਤ ਹੋਈ, ਸਰਸਾ ਨਦੀ ਦੇ ਕੰਢੇ ਤੇ। ਤੇ ਦੂਸਰਾ ਦਿਨ ਅੱਠ ਪੋਹ ਦਾ ਚੜ੍ਹਿਆ ਤੇ ਮਾਈ ਲక్ష్ਮੀ ਆਪ ਇਸ ਸਥਾਨ ਤੇ ਲੰਗਰ ਪ੍ਰਸ਼ਾਦਾ ਲੈ ਕੇ ਆਈ। ਤੇ ਅੱਠ ਪੋਹ ਵਾਲੇ ਦਿਨ ਹੀ ਇੱਥੇ ਸਰਸਾ ਨਦੀ ਦੇ ਕੰਢੇ ਤੇ ਘੁੰਮਦਾ ਹੋਇਆ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਗੰਗੂ ਬ੍ਰਾਹਮਣ ਮਿਲਿਆ। ਆਪਸੀ ਗੱਲਬਾਤ ਤੋਂ ਬਾਅਦ ਜਦੋਂ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਯਕੀਨ ਹੋ ਗਿਆ ਕਿ ਇਹ ਜੋ ਗੰਗੂ ਹੈ, ਇਹ ਗੁਰੂ ਪਰਿਵਾਰ ਦਾ ਜਾਣੂ ਹੈ, ਕੋਈ ਦੁਸ਼ਮਣ ਦਾ ਬੰਦਾ ਨਹੀਂ, ਆਪਣੀ ਝੌਂਪੜੀ ਦੇ ਵਿੱਚ ਲੈ ਕੇ ਆਏ, ਦਾਦੀ ਮਾਂ ਦੇ ਨਾਲ ਮਿਲਾਪ ਹੋਇਆ ਤੇ ਅੱਠ ਪੋਹ ਨੂੰ ਇੱਥੋਂ ਬਾਬਾ ਕੁੰਮਾ ਮਾਸ਼ਕੀ ਜੀ ਦੀ ਬੇੜੀ ਦੇ ਵਿੱਚ ਬੈਠ ਕੇ ਸਾਰੇ ਪਰਿਵਾਰ ਸਮੇਤ, ਛੋਟੇ ਸਾਹਿਬਜ਼ਾਦੇ, ਦਾਦੀ ਮਾਂ, ਗੰਗੂ ਸਮੇਤ ਬਾਬਾ ਕੁੰਮਾ ਮਾਸ਼ਕੀ ਜੀ ਦੀ ਬੇੜੀ ਦੇ ਵਿੱਚ ਬੈਠ ਕੇ ਸਤਲੁਜ ਦਰਿਆ ਦੇ ਕੰਢੇ ਕੰਢੇ, ਪਾਰ ਨਹੀਂ ਕੀਤਾ ਉਹਨਾਂ ਨੇ ਸਤਲੁਜ ਦਰਿਆ, ਕੰਢੇ ਕੰਢੇ ਇੱਥੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਰੋਪੜ ਵੱਲ ਪਿੰਡ ਚੱਕ ਢੇਰਾ ਪੈਂਦਾ, ਜਿਸ ਪਿੰਡ ਦੇ ਵਿੱਚ ਉਹ ਪਿਲਕਣ ਦਾ ਦਰਖਤ ਅੱਜ ਵੀ ਮੌਜੂਦ ਹੈ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ, ਜਿਸ ਦੇ ਨਾਲ ਉਸ ਵੇਲੇ ਮਲਾਹ ਬੇੜੀ ਬੰਨਿਆ ਕਰਦੇ ਸਨ। ਉੱਥੇ ਤੱਕ ਉਹ ਛੱਡਣ ਵਾਸਤੇ ਗਏ। ਕੁਝ ਸਮਾਂ ਉੱਥੇ ਰੁਕਣ ਤੋਂ ਬਾਅਦ ਬਾਬਾ ਕੁੰਮਾ ਮਾਸ਼ਕੀ ਜੀ ਵਾਪਸ ਇਸ ਸਥਾਨ ਤੇ ਆ ਗਏ ਤੇ ਅਗਲਾ ਪੈਂਡਾ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਗੰਗੂ ਦੇ ਨਾਲ ਇਕੱਲਿਆਂ ਤੈਅ ਕੀਤਾ। ਤੇ ਇੱਥੋਂ ਅਠਾਈ ਕਿਲੋਮੀਟਰ ਦੀ ਦੂਰੀ ਤੇ ਜੋ ਗੰਗੂ ਦਾ ਪਿੰਡ ਸਹੇੜੀ ਹੈ, ਉਸ ਤੋਂ ਦੋ ਕਿਲੋਮੀਟਰ ਉਰਲੇ ਪਾਸੇ ਪਿੰਡ ਕਾਈਨੌਰ ਪੈਂਦਾ, ਜਿੱਥੇ ਪਿੰਡ ਤੋਂ ਬਾਹਰ ਦਰਖਤਾਂ ਦੀ ਸੰਘਣੀ ਝਿੜੀ ਜੰਗਲ ਦੇ ਵਿੱਚ ਉਹਨਾਂ ਨੇ ਇੱਕ ਤਲਾਅ ਦੇ ਕਿਨਾਰੇ ਅੱਠ ਪੋਹ ਦੀ ਰਾਤ ਬਤੀਤ ਕੀਤੀ, ਕਿਉਂਕਿ ਗੰਗੂ ਦਾ ਮਕਸਦ ਇੱਕੋ ਹੀ ਸੀ ਕਿ ਜੋ ਮਾਤਾ ਜੀ ਕੋਲ ਮਾਇਆ ਹੈ, ਖਜ਼ਾਨਾ ਹੈ, ਉਹ ਮੈਨੂੰ ਪ੍ਰਾਪਤ ਹੋ ਜਾਵੇ, ਕਿਉਂਕਿ ਇੱਥੇ ਇਸ ਸਥਾਨ ਤੇ ਉਹ ਵੇਖ ਚੁੱਕਾ ਸੀ, ਜਦੋਂ ਦਾਦੀ ਮਾਂ ਨੇ ਮਾਈ ਲక్ష్ਮੀ ਨੂੰ ਦੋ ਮੋਹਰਾਂ ਦੇ ਮੁੱਲ ਦੀ ਆਰਸੀ, ਸ਼ੀਸ਼ੇ ਜੜਿਆ ਗਹਿਣਾ ਤੇ ਪੰਜ ਚੂੜੀਆਂ ਸੋਨੇ ਦੀਆਂ ਬਖਸ਼ਿਸ਼ ਵਜੋਂ ਦਿੱਤੀਆਂ ਤੇ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਪੰਜ ਰੁਪਈਏ ਸੋਨੇ ਦੇ ਬਖਸ਼ਿਸ਼ ਵਜੋਂ ਦਿੱਤੇ। ਸੋ ਇਹ ਸਾਰਾ ਉਸ ਦਾ ਜੋ ਪਾਪ ਦਾ ਫੁਰਨਾ ਸੀ, ਲਾਲਚ ਸੀ, ਇੱਥੋਂ ਹੀ ਉਸਦੇ ਮਨ ਦੇ ਵਿੱਚ ਬਣ ਚੁੱਕਾ ਸੀ। ਸੋ ਉਸੇ ਪਾਪ ਦੇ ਫੁਰਨੇ ਨੂੰ ਲੈ ਕੇ ਅੱਗੇ ਜਾ ਰਿਹਾ ਸੀ ਤੇ ਕਾਈ ਨੌ ਅੱਠ ਪੋਹ ਦੀ ਰਾਤ ਕਟਾਉਣ ਦਾ ਉਸਦਾ ਮਕਸਦ ਇਹੀ ਸੀ ਕਿ ਇੱਥੇ ਮੇਰਾ ਦਾਅ ਲੱਗੇ ਤੇ ਮਾ ਉਹ ਮਾਇਆ ਖਜ਼ਾਨਾ ਚੁਰਾ ਕੇ ਆਪਣੇ ਪਿੰਡ ਜਾ ਵੜਾਂ ਤੇ ਇਹ ਜਿੱਥੇ ਮਰਜ਼ੀ ਜਾਣ, ਕਿਉਂਕਿ ਸ਼ਰਧਾ ਭਾਵਨਾ ਨਹੀਂ ਸੀ, ਕੇਵਲ ਲਾਲਚ ਸੀ। ਸੋ ਉਸੇ ਲਾਲਚ ਨੂੰ ਲੈ ਕੇ ਅੱਠ ਪੋਹ ਦੀ ਰਾਤ ਜਦੋਂ ਕਾਈ ਨੌਰ ਦੇ ਸਥਾਨ ਤੇ ਬਤੀਤ ਹੋਈ, ਨੌ ਪੋਹ ਦਾ ਦਿਨ ਚੜ੍ਹਿਆ ਤੇ ਦੱਖਣ ਵਾਲੇ ਪਾਸੇ ਸਿੱਧਾ ਆਪਣੇ ਪਿੰਡ ਨਹੀਂ ਗਿਆ, ਦੱਖਣ ਵਾਲੇ ਪਾਸੇ ਸਾਰਾ ਦਿਨ ਜੰਗਲ ਦੇ ਵਿੱਚ ਘੁਮਾਉਂਦਾ ਰਿਹਾ ਤੇ ਜਿਸ ਥਾਂ ਤੇ ਹੁਣ ਗੁਰਦੁਆਰਾ ਐਮ ਏ ਸਾਹਿਬ ਬਣਿਆ ਹੋਇਆ ਹੈ, ਤੇ ਉੱਥੋਂ ਨੌ ਪੋਹ ਸ਼ਾਮ ਨੂੰ ਆਪਣੇ ਘਰੇ ਲੈ ਕੇ ਗਿਆ। ਨੌ ਪੋਹ ਦੀ ਜੋ ਰਾਤ ਹੈ ਗੰਗੂ ਦੇ ਘਰੇ ਬਤੀਤ ਹੋਈ। ਅਗਲਾ ਸਾਰਾ ਇਤਿਹਾਸ ਸੰਗਤਾਂ ਜਾਣਦੀਆਂ। ਇਹ ਜੋ ਪੜਾਅ ਹੈ ਰਾਹ ਪੈਂਡੇ ਸਫਰੇ ਸ਼ਹਾਦਤ ਦੇ, ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦਾ ਸਫ਼ਰ ਹੈ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਗੰਗੂ ਦੇ ਘਰ ਤੱਕ ਦਾ। ਇਸ ਦੀ ਖੋਜ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੀਕਰ ਕੀਤੀ ਤੇ ਸਾਰਾ ਇਤਿਹਾਸ ਸਤਾਰਾਂ ਸੌ ਚਾਰ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਲਗਭਗ ਪੱਚੀ ਦੇ ਕਰੀਬ ਗ੍ਰੰਥ ਬਣਦੇ ਜਿਹਨਾਂ ਦੇ ਉਹਨਾਂ ਨੇ ਹਵਾਲੇ ਦਿੱਤੇ ਆ। ਆਪਣੀ ਪੋਹ ਦੀਆਂ ਰਾਤਾਂ ਪੁਸਤਕ ਇਤਿਹਾਸ ਬੜਾ ਬਰੀਕੀ ਦੇ ਨਾਲ ਸਾਰਾ ਲਿਖਿਆ ਤੇ ਉਸੇ ਪੁਸਤਕ ਨੂੰ ਆਧਾਰ ਬਣਾ ਕੇ ਦੋ ਹਜ਼ਾਰ ਚਾਰ ਦੇ ਵਿੱਚ ਉਹ ਪੁਸਤਕ ਸੰਗਤਾਂ ਦੇ ਸਾਹਮਣੇ ਆਈ ਤੇ ਦੋ ਹਜ਼ਾਰ ਸੱਤ ਤੋਂ ਇਹ ਅਸਥਾਨ ਬਣਨੇ ਆਰੰਭ ਹੋਏ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਸੋ ਇਸ ਸਥਾਨ ਤੇ ਛੇ, ਸੱਤ, ਅੱਠ ਪੋਹ ਨੂੰ ਸਾਲਾਨਾ ਸ਼ਹੀਦੀ ਸਮਾਗਮ ਹਰ ਸਾਲ ਮਨਾਇਆ ਜਾਂਦਾ, ਜੋ ਕਿ ਹੁਣ ਵੀਹ, ਇੱਕੀ, ਬਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੰਗਤਾਂ ਬੜੀ ਸ਼ਰਧਾ ਤੇ ਚੜ੍ਹਦੀ ਕਲਾ ਦੇ ਨਾਲ ਇਹ ਸਾਲਾਨਾ ਸ਼ਹੀਦੀ ਸਮਾਗਮ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਨਾ ਰਹੀਆਂ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਉਹਨਾਂ ਰਾਹ ਪੈਂਡਿਆਂ ਦੇ ਦਰਸ਼ਨ ਕਰਕੇ ਆਪਣੇ ਆਪ ਆਪ ਨੂੰ ਭਾਗਾਂ ਵਾਲਾ ਬਣਾਈਏ ਤੇ ਆਪਣੇ ਵਿਰਸੇ ਤੋਂ ਜਾਣੂ ਹੋਈਏ ਤੇ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਜਾਣੂ ਕਰਵਾਈਏ। ਇਸ ਅਸਥਾਨ ਨੂੰ ਜੋ ਰਸਤਾ ਹੈ ਰੋਪੜ ਰੇਲਵੇ ਸਟੇਸ਼ਨ ਤੋਂ ਸਿੱਧਾ ਬਾਰਾਂ ਕਿਲੋਮੀਟਰ ਲਗਭਗ ਪੈਂਦਾ ਹੈ। ਸਿੱਧੀ ਸੜਕ ਪੱਕੀ ਬਹੁਤ ਵਧੀਆ ਇਸ ਸਥਾਨ ਨੂੰ ਆਉਂਦੀ ਹੈ ਰੋਪੜ ਤੋਂ। ਜੇ ਆਪਾਂ ਘਨੌਲੀ ਤੋਂ ਆਉਣਾ ਹੈ ਤੇ ਅੱਠ ਕਿਲੋਮੀਟਰ ਹੈ। Thermal plant, Ambuja cement factory, ਪਿੰਡ ਦਬੁਰਜੀ, ਚੱਕ ਢੇਰਾ ਦੇ ਵਿੱਚੋਂ ਦੀ ਹੋ ਕੇ ਅੱਠ ਕਿਲੋਮੀਟਰ ਦਾ ਜੋ ਰਸਤਾ ਇਸ ਸਥਾਨ ਤੇ ਆਪ ਜੀ ਪਹੁੰਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।